ਹੁਣ U K ਦੇ ਵਿੱਚ ਜੀ ਜਦੋਂ ਦੀ ਨਵੀਂ ਸਰਕਾਰ ਆਈ ਆ ਲੇਬਰ ਦੀ, ਇਹਨਾਂ ਨੇ ਹੁਣ ਤੱਕ ਅਠਾਰਾਂ ਹਜ਼ਾਰ ਤੇ ਨੌ ਸੌ ਸਤਾਸੀ ਲੋਕਾਂ ਨੂੰ ਵਾਪਸ ਕਰ ਦਿੱਤਾ ਆ, ਮਤਲਬ ਕਿ deport U K ਤੋਂ ਕਰ ਦਿੱਤਾ ਹੈ। ਇਹਦੇ ਵਿੱਚ ਚੌਵੀ ਪ੍ਰਤੀਸ਼ਤ ਵਾਧਾ ਹੋਇਆ ਹੋਮ ਆਫਿਸ ਦੇ ਮੁਤਾਬਕ। ਜੇਕਰ ਇਹਨੂੰ ਇਸੇ ਜਿਹੜਾ ਪਿਛਲੇ ਸਮੇਂ ਦੇ ਨਾਲ ਮੁਕਾਬਲਤਨ ਦੇਖੀਏ ਤਾਂ ਇਹ ਚੌਵੀ ਪ੍ਰਤੀਸ਼ਤ ਵਾਧਾ ਆ। ਸੋ ਲੇਬਰ ਸਰਕਾਰ ਪਿਛਲੇ ਸਾਲ ਜੁਲਾਈ ਦੇ ਵਿੱਚ ਜਦੋਂ ਆਈ ਆ, ਉਸ ਤੋਂ ਲੈ ਕੇ ਉਹਨੇ ਹੁਣ ਤੱਕ ਅਠਾਰਾਂ ਹਜ਼ਾਰ ਨੌ ਸੌ ਸਤਾਸੀ ਨੂੰ ਜਿਹੜਾ deport ਕਰ ਦਿੱਤਾ ਆ। ਇਹ ਪੰਜ ਜੁਲਾਈ ਵੀਹ ਸੌ ਚੌਵੀ ਤੋਂ ਲੈ ਕੇ ਇਕੱਤੀ ਜਨਵਰੀ ਵੀਹ ਸੌ ਪੱਚੀ ਤੱਕ ਦੇ ਨੰਬਰ ਆ। ਇਹਦੇ ਵਿੱਚ ਜਿਹੜਾ ਪੰਜ ਹਜ਼ਾਰ ਚੁਹੱਤਰ ਤਾਂ ਉਹ ਸੀਗੇ ਜਿਨ੍ਹਾਂ ਨੂੰ ਕੋਈ ਵੀ ਰਾਈਟ ਨਹੀਂ ਸੀਗਾ U K ਦੇ ਵਿੱਚ ਰਹਿਣ ਦਾ, ਉਹਨਾਂ ਨੂੰ ਵਾਪਸ ਕੀਤਾ ਗਿਆ, deport ਕੀਤਾ ਗਿਆ। ਤੇ ਦੋ ਹਜ਼ਾਰ ਨੌ ਸੌ ਪੱਚੀ ਉਹ ਸੀਗੇ ਕਿ ਜਿਹੜੇ ਫੋਰਨ ਨੈਸ਼ਨਲ ਅਫੈਂਡਰ ਸੀਗੇ, ਜਿਨ੍ਹਾਂ ਦੇ ਵੱਲੋਂ ਕੋਈ ਕ੍ਰਾਈਮ ਕੀਤਾ ਗਿਆ ਸੀਗਾ ਜਾਂ ਕੋਈ ਵੀ ਜਿਹੜਾ ਇੱਥੇ ਅਫੈਂਸ ਕੀਤਾ ਗਿਆ ਸੀਗਾ U K ਦੇ ਵਿੱਚ। ਸੋ ਇੱਕ ਵੱਡੀ ਗਿਣਤੀ ਦੇ ਵਿੱਚ U K ਨੇ ਵੀ deport ਕਰਨਾ ਲੋਕਾਂ ਨੂੰ ਸ਼ੁਰੂ ਕੀਤਾ। ਇਹਦੇ ਨਾਲ ਨਾਲ ਜਿਹੜਾ illegal ਵਰਕਿੰਗ raids ਆ, ਵੀ ਜਿੱਥੇ ਕੋਈ ਕੰਮ ਹੈ ਜਿਹੜੇ ਉਹਨਾਂ ਨੂੰ ਕੰਮ ਕਰਨ ਦਾ ਹੱਕ ਨਹੀਂ ਹੈਗਾ, ਵੀ ਇੱਥੇ ਦੀ ਸਿੱਧੀ ਪੱਧਰੀ ਭਾਸ਼ਾ ਦੇ ਵਿੱਚ ਕਹਾਂ ਕੱਚੇ ਜਿਹੜੇ ਕੰਮ ਕਰਦੇ ਨੇ, ਉਹਨਾਂ ਜਗ੍ਹਾਵਾਂ ਤੇ ਜਿਹੜੀਆਂ ਰੇਡਾਂ ਹੋਣੀਆਂ ਸ਼ੁਰੂ ਹੋਈਆਂ ਨੇ, ਉਹਦੇ ਵਿੱਚ ਅਠੱਤੀ ਪ੍ਰਤੀਸ਼ਤ ਵਾਧਾ ਹੋਇਆ, ਵੀ ਪਹਿਲਾਂ ਦੇ ਨਾਲੋਂ ਅਠੱਤੀ ਪ੍ਰਤੀਸ਼ਤ ਜਿਹੜੀਆਂ U K ਦੇ ਵਿੱਚ ਰੇਡਾਂ ਉਹ ਜ਼ਿਆਦਾ ਹੋ ਰਹੀਆਂ ਨੇ। ਜਿਹੜੇ ਇਹ ਗਾਰਡੀਅਨ ਦੀ ਮੈਂ ਰਿਪੋਰਟ ਹੁਣੇ ਵੇਖੀ ਆ ਤੇ ਜਿਹੜੇ ਹੋਮ ਆਫਿਸ ਦੇ ਹਵਾਲੇ ਦੇ ਨਾਲ ਗਾਰਡੀਅਨ ਨੇ ਕਈ ਸਾਰੇ ਇਹਨਾਂ ਦੇ ਵਿੱਚੋਂ ਅੰਕੜੇ ਜਿਹੜੇ ਜਾਰੀ ਕੀਤੇ ਆ। ਇਹ ਜ਼ਿਆਦਾ ਇਹ ਗੱਲ ਮੀਡੀਆ ਤੇ ਉਦੋਂ ਆਈ ਜਦੋਂ U K government ਦੇ ਹੀ ਇੱਕ ਅਦਾਰੇ ਦੇ ਵੱਲੋਂ ਇੱਕ ਵੀਡੀਓ ਨਸ਼ਰ ਕੀਤੀ ਗਈ, ਜਿਹਦੇ ਵਿੱਚ ਕਈ ਲੋਕਾਂ ਨੂੰ ਜਿਹੜਾ deport ਕਰਨ ਦੀ ਵੀਡੀਓ ਸੀਗੀ। ਸੋ ਉਹਨੂੰ ਲੈ ਕੇ ਸਰਕਾਰ ਦੇ ਉੱਤੇ ਤਨਕੀਦ ਵੀ ਹੋਈ ਆ ਕਿ ਭਾਈ ਕਿ ਤੁਸੀਂ ਇਹ ਕਿਉਂ ਇਹ ਇਸ ਤਰੀਕੇ ਨਾਲ ਨਹੀਂ ਦਿਖਾਉਣਾ ਚਾਹੀਦਾ। ਤੇ ਦੂਜੀ ਇਹ ਗੱਲ ਹੈ ਕਿ ਜੇਕਰ ਇਹ ਇੱਥੇ ਕੋਈ ਜਿਹਨੂੰ ਅਸਾਈਲਮ ਨਹੀਂ ਮਿਲਿਆ ਜਾਂ ਕੋਈ ਇੱਥੇ ਗੈਰ ਕਾਨੂੰਨਨ ਢੰਗ ਦੇ ਨਾਲ ਰਹਿ ਰਹਿ ਰਿਹਾ ਸੀਗਾ, ਉਹ ਕੋਈ ਦਹਿਸ਼ਤਗਰਦ ਨਹੀਂ, ਉਹ ਇੱਥੇ ਕੋਈ ਕੋਈ ਵੀ ਕਿਸੇ ਵੀ ਤਰੀਕੇ ਨਾਲ U K ਦੇ ਵਿੱਚ ਆਇਆ, ਤੁਸੀਂ ਉਹਨੂੰ deport ਤਾਂ ਕਰ ਸਕਦੇ ਹੋ, ਪਰ ਉਹਨੂੰ ਇਸ ਤਰੀਕੇ ਨਾਲ ਹਿਊਮੀਲੇਟ ਤੁਹਾਨੂੰ ਨਹੀਂ ਕਰਨਾ ਚਾਹੀਦਾ। ਲੇਬਰ ਪਾਰਟੀ ਜਿਹੜੀ ਕਿ ਸਰਕਾਰ ਇਹਦੇ ਵਿੱਚ ਆ ਇੱਥੇ, ਉਹਦੇ ਅੰਦਰੋਂ ਹੀ ਆਵਾਜ਼ਾਂ ਉੱਠ ਰਹੀਆਂ ਨੇ ਇਸ ਚੀਜ਼ ਨੂੰ ਲੈ ਕੇ। ਪਰ ਇਹ ਤੁਸੀਂ ਵੇਖ ਲਓ ਕਿ trump ਦੇ ਅਮਰੀਕਾ ਤੋਂ ਲੈ ਕੇ U K ਤੱਕ ਇਹ ਗੱਲ ਆ ਗਈ ਆ। ਇਹ ਆਪਾਂ ਹਿਸਾਬ ਕਿਤਾਬ ਲਾ ਸਕਦੇ ਹਾਂ ਕਿ ਪੱਛਮੀ ਮੁਲਕਾਂ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਮਾਹੌਲ ਕਿੱਧਰਲੇ ਪਾਸੇ ਨੂੰ ਜਾ ਰਿਹਾ। ਅੱਛਾ, U K ਦੇ ਵਿੱਚ ਜਿਹੜੀ ਲੇਬਰ ਸਰਕਾਰ ਆ, ਉਹਨਾਂ ਨੂੰ ਇਸ ਗੱਲ ਦਾ ਵੀ ਡਰ ਆ, ਜਿਹੜਾ ਕਿ ਉਹ ਇਸ ਇਮੀਗ੍ਰੇਸ਼ਨ ਦੇ ਉੱਤੇ ਜਾਂ illegal ਇਮੀਗ੍ਰੇਸ਼ਨ ਦੇ ਉੱਤੇ ਲਗਾਤਾਰ ਗੱਲਬਾਤ ਇੱਥੇ ਹੋ ਰਹੀ ਆ, ਕਿਉਂਕਿ U K ਦੇ ਵਿੱਚ ਰਿਫਾਰਮ ਜਿਹੜੀ ਪਾਰਟੀ ਆ ਨਾਈਜਲ ਫਰਾਜ ਦੀ, ਇਹ ਜਿਹੜਾ ਨਾਈਜਲ ਫਰਾਜ ਆ donald trump ਦਾ ਮਿੱਤਰ ਆ ਤੇ ਕਹਿ ਲਓ ਕਿ ਇਹਦੀਆਂ ਪਾਲਿਸੀਜ਼ ਉਹਦੇ ਨਾਲ ਮਿਲਦੀਆਂ ਜੁਲਦੀਆਂ ਹੀ ਨੇ। ਹੁਣ ਨਾਈਜਲ ਫਰਾਜ ਦੀ ਜਿਹੜੀ ਪਾਰਟੀ ਆ, ਇਹਨੂੰ ਪਹਿਲਾਂ ਕਦੇ ਸਫਲਤਾ ਨਹੀਂ ਸੀ ਮਿਲੀ, ਇਹਨੇ ਯੂਕਿਪ ਵੀ ਬਣਾਈ, ਫਿਰ ਇਹ ਬ੍ਰੈਕਸਿਟ ਪਾਰਟੀ ਦੇ ਨਾਮ ਨਾਲ ਮਸ਼ਹੂਰ ਹੋਇਆ ਜਦੋਂ U K ਦਾ ਬ੍ਰੈਕਸਿਟ ਹੋਇਆ, ਯੂਰਪੀਅਨ ਯੂਨੀਅਨ ਤੋਂ U K ਵੱਖ ਹੁੰਦਾ। ਬਾਅਦ ਵਿੱਚ ਇਹਨੇ ਆਪਣੀ ਪਾਰਟੀ ਬਣਾ ਲਈ ਰਿਫਾਰਮ। ਜਦੋਂ ਬੋਰਿਸ ਜੌਨਸਨ ਪ੍ਰਧਾਨ ਮੰਤਰੀ ਬਣਿਆ, ਉਦੋਂ ਤਾਂ ਇਹ ਚੋਣਾਂ ਦੇ ਵਿੱਚ ਉਸ ਤਰੀਕੇ ਨਾਲ ਬੜਾ ਖੁੱਲ੍ਹ ਕੇ ਨਹੀਂ ਸੀ ਆਇਆ। ਇਸ ਵਾਰ ਜਿਹੜਾ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਨਾਈਜਲ ਫਰਾਜ ਵੀ ਜਿੱਤ ਗਿਆ ਤੇ ਇਹਦੇ ਮੇਰਾ ਖਿਆਲ ਚਾਰ ਜਾਂ ਪੰਜ ਇਹਦੇ ਹੋਰ ਐਮਪੀ ਵੀ ਜਿੱਤੇ ਨੇ। ਸੋ ਇਹਨਾਂ ਦੀ ਹਾਊਸ ਆਫ ਕਾਮਨਸ, U K the parliament ਦੇ ਵਿੱਚ ਪ੍ਰੈਜ਼ੈਂਸ ਜਿਹੜੀ ਆ ਉਹ ਹੋ ਗਈ ਆ।
ਤੇ ਲੱਗਦਾ ਇਦਾਂ ਕਿ ਜੇਕਰ ਆਪਾਂ ਮੀਡੀਆ ਦੇ ਵਿੱਚ ਦੇਖੀਏ, ਜਿਹੜੀ ਇੱਥੇ ਦੀ ਮੁੱਖ ਵਿਰੋਧੀ ਧਿਰ ਆ ਯੂਕੇ ਦੀ ਕੰਜ਼ਰਵੇਟਿਵ, ਜਿਹੜੀ ਕਿ ਰਾਈਟ ਟੂ ਸੈਂਟਰ ਪਾਰਟੀ ਆ, ਉਹਦੇ ਨਾਲੋਂ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਰਹਿੰਦੀ ਆ ਨਾਈਜਲ ਫਰਾਜ ਦੀ। ਨਾਈਜਲ ਫਰਾਜ ਇਹ Nigel Farage, Elon Musk, Donald Trump, ਇਹ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਕਹਿ ਲਓ ਕਿ ਇੱਕ ਤਰੀਕੇ ਨਾਲ ਇਹਨਾਂ ਦਾ ਨਾਮ ਲਗਾਤਾਰ ਚੱਲਦਾ ਰਹਿੰਦਾ। ਤੇ ਜਿਹੜੀ ਨਾਈਜਲ ਫਰਾਜ ਦੀ ਪਾਰਟੀ ਆ, ਆ ਲੰਘੇ ਦਿਨੀ ਜਿਹੜਾ ਇੱਥੇ ਲਗਾਤਾਰ ਪੋਲਸ ਹੁੰਦੇ ਰਹਿੰਦੇ ਆ ਨਾ ਵੀ ਕਿਹੜੀ ਪਾਰਟੀ ਉੱਤੇ ਆ, ਕਿਹੜੀ ਥੱਲੇ ਆ, ਜਿਹੜੀ ਯੂਕੇ ਦੀ ਸੱਤਾਧਾਰੀ ਧਿਰ ਆ, ਆਪੋਜੀਸ਼ਨ ਨੂੰ ਤਾਂ ਪਿੱਛੇ ਛੱਡਿਆ ਹੀ ਛੱਡਿਆ, ਯੂਕੇ ਦੀ ਸੱਤਾਧਾਰੀ ਧਿਰ ਲੇਬਰ ਨੂੰ ਵੀ ਪੁਆਇੰਟਸ ਦੇ ਵਿੱਚ ਦੋ ਪ੍ਰਤੀਸ਼ਤ ਉਹਦੇ ਤੋਂ ਵੀ ਅੱਗੇ ਚੱਲ ਗਏ ਆ। ਜਿਹੜਾ ਲੋਕੀ ਇਸ ਮੌਜੂਦਾ ਸਮੇਂ ਕਿਹੜੀ ਪਾਰਟੀ ਨੂੰ ਪਸੰਦ ਕਰ ਰਹੇ ਨੇ, ਉਹ ਹੈਗਾ ਰਿਫਾਰਮ ਨੂੰ। ਸੋ ਰਿਫਾਰਮ ਦੀ ਮੇਨ ਪਾਲਿਸੀ ਕੀ ਆ ਕਿ ਜਿਹੜੇ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੇ ਬਾਹਰੋਂ ਆ ਕੇ ਇੱਥੇ ਬਸ ਰਹੇ ਲੋਕ ਆ, ਉਹਨਾਂ ਦਾ ਨੰਬਰ ਘੱਟ ਕਿੱਦਾਂ ਕਰਨਾ, ਜਿਹੜੇ ਇਲੀਗਲੀ ਰਹਿੰਦੇ ਆ ਉਹਨਾਂ ਨੂੰ ਬਾਹਰ ਕਿੱਦਾਂ ਭੇਜਣਾ, ਇਹ ਉਹਨਾਂ ਦੀ ਮੇਨ ਪਾਲਿਸੀ ਆ। ਸੋ ਇਸੇ ਕਰਕੇ ਲੇਬਰ ਨੂੰ ਵੀ ਪਤਾ ਕਿ ਸਾਨੂੰ ਇਹ ਚੀਜ਼ ਹੱਲ ਕਰਨੀ ਪੈਣੀ ਆ, ਅਦਰਵਾਈਜ਼ ਰਿਫਾਰਮ ਨੇ ਸਾਡੇ ਤੋਂ ਉੱਤੇ ਚਲੇ ਜਾਣਾ। ਪੋਲਿਟਿਕਸ ਨੂੰ ਸਮਝਣ ਵਾਲੇ ਲੋਕ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਆ ਕਿ ਜ਼ਰੂਰੀ ਨਹੀਂ ਹੁੰਦਾ ਕਿ ਸੱਤਾਧਾਰੀ ਧਿਰ ਚੀਜ਼ ਕਿਹੜੀਆਂ ਸੱਤਾਧਾਰੀ ਧਿਰ ਕਿਹੜੀਆਂ ਪਾਲਿਸੀਜ਼ ਲੈ ਕੇ ਆਉਂਦੀ ਆ। ਬਹੁਤ ਵਾਰ ਜਿਹੜੀਆਂ ਆਪੋਜੀਸ਼ਨ ਦੀਆਂ ਧਿਰਾਂ ਹੁੰਦੀਆਂ, ਉਹ ਸੱਤਾਧਾਰੀ ਧਿਰ ਨੂੰ, ਪਾਵਰ ਵਿੱਚ ਜਿਹੜੀ ਧਿਰ ਹੁੰਦੀ, ਉਹਨੂੰ ਮਜਬੂਰ ਕਰ ਦਿੰਦੀਆਂ ਕਿ ਉਹਨਾਂ ਨੂੰ ਆਹ ਆਹ ਕੰਮ ਕਰਨੇ ਪੈਣੇ ਆ। ਜਿੱਦਾਂ ਹਾਲਾਂਕਿ ਉਹ ਤਾਂ ਹੁਣ ਬਦਲੇ ਗਿਆ ਸਾਰਾ ਕੰਮ, ਪਰ ਜਿੱਦਾਂ ਪਹਿਲਾਂ ਆਮ ਆਦਮੀ ਪਾਰਟੀ ਨੇ ਆ ਕੇ ਕਿਹਾ ਸੀ ਕਿ ਅਸੀਂ ਸੁਰੱਖਿਆ ਨਹੀਂ ਲੈਣੀ, ਉਦੋਂ ਪੰਜਾਬ ਦੇ ਹੋਰ ਕਈ ਲੀਡਰਾਂ ਨੇ ਵੀ ਇਹ ਕਹਿਣਾ ਸ਼ੁਰੂ ਕਰਤਾ ਸੀ ਕਿ ਮੈਂ ਵੀ ਸੁਰੱਖਿਆ ਨਹੀਂ ਲਵਾਂਗਾ। ਸੋ ਇਸ ਕਰਕੇ ਕਿਉਂਕਿ ਜਦੋਂ ਲੋਕਾਂ ਦੇ ਵਿੱਚ ਇੱਕ ਨੈਰੇਟਿਵ ਚਲੇ ਜਾਂਦਾ, ਉਹਨੂੰ ਉਹਦੇ ਉੱਤੇ ਸਾਰੀਆਂ ਸਿਆਸੀ ਧਿਰਾਂ ਨੂੰ, ਜਿਹੜਾ ਲੋਕਾਂ ਨੂੰ ਪਸੰਦ ਆ ਜਾਵੇ ਨੈਰੇਟਿਵ, ਤੇ ਉਹਦੇ ਤੇ ਸਾਰੀਆਂ ਸਿਆਸੀ ਧਿਰਾਂ ਨੂੰ ਕੰਮ ਕਰਨਾ ਪੈਂਦਾ। ਤੇ ਇਸ ਸਮੇਂ ਵੈਸਟਰਨ ਕੰਟਰੀਜ਼ ਦੇ ਵਿੱਚ ਇਹ ਨੈਰੇਟਿਵ ਬੜਾ ਸਿੱਧਾ ਸਿੱਧਾ ਪਸੰਦ ਆ ਰਿਹਾ ਕਿ ਜਿਹੜੇ ਵੀ ਬਾਹਰੋਂ ਆ ਕੇ ਲੋਕ ਇੱਥੇ ਬਸ ਰਹੇ ਨੇ, ਉਹਨਾਂ ਦੀ ਗਿਣਤੀ ਦੇ ਵਿੱਚ ਵੱਡੇ ਪੱਧਰ ਤੇ ਘਾਟਾ ਕੀਤਾ ਜਾਵੇ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਪ੍ਰਧਾਨ ਮੰਤਰੀ ਮੋਦੀ ਅਮਰੀਕਾ ਗਏ ਹੋਏ ਨੇ, ਸੋ ਉਹਦੇ ਤੇ ਵੀ ਗੱਲ ਕਰਦੇ ਹਾਂ। ਆਪੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।